ਹਲਕਾ ਐਸਏਐਸ ਨਗਰ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਨੇ ਆਪਣੇ ਵਿਧਾਨ ਸਭਾ ਹਲਕਾ ਅੰਦਰ ਆਉਂਦੇ ਪੰਜ ਸਕੂਲਾਂ ਵਿੱਚ 79,63,000 ਰੁਪਏ ਦੀ ਲਾਗਤ ਨਾਲ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਕਰਕੇ ਵਿਦਿਆਰਥੀਆਂ ਨੂੰ ਸਮਰਪਿਤ ਕੀਤੇ। ਇਸ ਮੌਕੇ ਉਹਨਾਂ ਨੇ ਸਰਕਾਰੀ ਹਾਈ ਸਮਾਰਟ ਸਕੂਲ ਦਾਊਂ ਦੇ 10ਵੀਂ ਦੇ ਨਤੀਜਿਆਂ ਵਿੱਚ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਵੀ ਸਨਮਾਨਿਤ ਕੀਤਾ ਅਤੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਕੀਤੇ ਗਏ ਵਾਅਦੇ ਪੂਰੇ ਕੀਤੇ ਜਾ ਰਹੇ ਹਨ।
ਦੇਖੋ, ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਪੰਜਾਬ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਵਿੱਚ ਆ, ਭਾਵੇਂ ਉਹ ਸਿੱਖਿਆ ਕ੍ਰਾਂਤੀ ਹੋਵੇ, ਭਾਵੇਂ ਉਹ ਨਸ਼ੇ ਦੇ ਮਾਮਲੇ ਵਿੱਚ ਹੋਵੇ, ਭਾਵੇਂ ਉਹ ਹੈਲਥ ਦੇ ਮਾਮਲੇ 'ਚ ਹੋਵੇ, ਹਰ ਜਗ੍ਹਾ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ MLA, ਮੰਤਰੀ, ਮੁੱਖ ਮੰਤਰੀ ਜਾਂ ਸਾਡੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦਿਸਣਗੇ ਲੋਕਾਂ ਦੇ ਵਿੱਚ। ਤੇ ਇੱਥੋਂ ਪਤਾ ਹੋਣਾ ਲੱਗ ਜਾਂਦਾ ਬਈ ਸਾਡੀ ਜਿਹੜੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਲੋਕਾਂ ਪ੍ਰਤੀ ਕਿੰਨੀ ਸੰਵੇਦਨਸ਼ੀਲ ਆ ਤੇ ਕਿੰਨੀ ਸਿੰਸੀਅਰ ਹੈ। ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਵੀ ਇਹ ਸਕੂਲਾਂ ਦੀ ਕਾਇਆ ਕਲਪ ਆ ਜਿਹੜੀ ਉਹ ਕੀਤੀ ਜਾਊਗੀ। ਆ ਤੁਸੀਂ ਦੇਖ ਰਹੇ ਹੋ ਵੀ ਸਮਾਰਟ ਰੂਮ ਆ ਜਿਹੜੇ ਬਣ ਰਹੇ ਨੇ ਔਰ ਪਿੱਛੇ ਆ ਦੇਖੋ LED ਲੱਗੀ ਹੋਈ ਆ। ਤੇ ਇਸ ਗੱਲ ਦਾ ਸਬੂਤ ਆ ਵੀ ਜਿਹੜੇ ਸਰਕਾਰੀ ਸਕੂਲ ਨੇ, ਇਹ ਕਿਸੇ ਵੀ ਤਰ੍ਹਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਤੋਂ ਪਿੱਛੇ ਨਹੀਂ ਹਨ। ਉਹਨਾਂ ਨੇ ਦਿਖਾਵਾ ਵੱਡਾ ਢੋਂਗ ਕੀਤਾ ਹੋਇਆ ਸੀ, ਲੇਕਿਨ ਸਾਡੇ ਕੋਲ ਸਟਾਫ ਵੀ ਐਜੂਕੇਟਡ ਹੈ, ਬਕਾਇਦਾ ਕੁਆਲੀਫਾਈਡ, ਔਰ ਹਰ ਤਰ੍ਹਾਂ ਦੇ ਹੁਣ ਸਾਡੇ ਕੋਲ ਹਥਿਆਰ ਵੀ ਨੇ ਜਿਨ੍ਹਾਂ ਦੇ ਨਾਲ ਅਸੀਂ ਇੱਕ ਲੜਾਈ ਹੈ ਜਿਹੜੀ ਉਹ ਵੱਡੀ ਲੜ ਸਕਦੇ ਹਾਂ ਔਰ ਲੜਾਂਗੇ ਔਰ ਜਿੱਤਾਂਗੇ ਵੀ। ਇਹ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ ਤੁਸੀਂ ਦੇਖੋ, ਇੱਕ ਤਰ੍ਹਾਂ ਦੀ ਇਹ ਵਾਕਈ ਆਉਣ ਵਾਲੇ ਟਾਈਮ ਦੇ ਵਿੱਚ ਇਨਕਲਾਬ ਲੈ ਕੇ ਆਊਗੀ। ਤੁਸੀਂ ਦੇਖੋਗੇ ਵੀ ਸਰਕਾਰੀ ਸਕੂਲਾਂ ਵਿੱਚ ਜਿੱਦਾਂ ਬੱਚਿਆਂ ਦੀ ਗਿਣਤੀ ਵੱਧ ਰਹੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਬੱਚਿਆਂ ਨਾਲ ਭਰੇ ਹੋਣਗੇ ਔਰ ਬਕਾਇਦਾ ਤੌਰ ਤੇ ਉਹ ਚੰਗੀ ਸਿੱਖਿਆ ਲੈਣਗੇ, ਚੰਗੇ ਐਨਵਾਇਰਮੈਂਟ ਵਿੱਚ ਸਿੱਖਿਆ ਲੈਣਗੇ।
ਰਿਜ਼ਲਟ ਆਏ ਤੇ 10ਵੀਂ 12ਵੀਂ?
ਜੇ ਰਿਜ਼ਲਟ ਤੁਸੀਂ ਦੇਖਿਆ ਵੀ 10ਵੀਂ ਤੇ 12ਵੀਂ ਦੇ ਰਿਜ਼ਲਟ ਆਏ ਨੇ, ਉਹਨਾਂ ਵਿੱਚ ਬਕਾਇਦਾ ਤੌਰ ਤੇ ਜਿਹੜੇ ਸਾਡੇ ਬੱਚੇ ਨੇ, ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਸੀ, ਉਹਨਾਂ ਨੇ ਟੌਪ ਕੀਤਾ ਹੈ। ਤੇ ਹੋਰ ਵੀ ਅੱਗੇ, ਕਿਉਂਕਿ ਮਾਹੌਲ ਹੁਣ ਬਣ ਰਿਹਾ ਹੈ, ਟੀਚਰ ਪੂਰੇ ਭਰਤੀ ਕੀਤੇ ਜਾ ਰਹੇ ਨੇ, 20,000 ਟੀਚਰ ਦੇ ਕਰੀਬ ਭਰਤੀ ਕੀਤਾ ਜਾ ਚੁੱਕਿਆ ਹੈ ਤੇ ਜਿੰਨੇ ਭਰਤੀ ਹੋਈ ਹੈ ਪੰਜਾਬ 'ਚ, ਉਹਦਾ 35 ਤੋਂ 40% ਜਿਹੜਾ ਸ਼ੇਅਰ ਉਹ ਇਕੱਲੇ ਐਜੂਕੇਸ਼ਨ ਦਿੱਤਾ ਗਿਆ। ਇਹ ਤੋਂ ਪਤਾ ਚੱਲਦਾ ਵੀ ਕਿੰਨੀ ਗੰਭੀਰ ਹੈ ਜਿਹੜੀ ਸਰਕਾਰ ਆ।
ਭਗਵੰਤ ਮਾਨ ਜੀ ਨੇ ਵੀ ਕੱਲ੍ਹ ਕਿਹਾ ਕਿ ਪੱਧਰ ਬਦਲ ਗਿਆ ਤੇ ਕੁੜੀਆਂ ਨੇ ਬਾਜੀ ਮਾਰੀ ਹੈ, ਕੀ ਕਹੋਗੇ 10ਵੀਂ 12ਵੀਂ ਦੋਨਾਂ 'ਚ?
ਦੇਖੋ, ਸਾਡੀਆਂ ਕੁੜੀਆਂ ਬੱਚੀਆਂ, ਸਾਨੂੰ ਤਾਂ ਬੜਾ ਮਾਣ ਆ ਵੀ ਜਿਨ੍ਹਾਂ ਨੂੰ ਕਦੇ ਮਤਲਬ ਪਹਿਲਾਂ ਤਾਂ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ, ਜੇ ਪੈਦਾ ਹੋ ਜਾਂਦੀਆਂ ਸੀ ਤਾਂ ਵਿਚਾਰੇ ਉਹਨਾਂ ਨੂੰ ਅੱਗੇ ਨਹੀਂ ਸੀ ਆਉਣ ਦਿੱਤਾ ਜਾਂਦਾ। ਪਰ ਹੁਣ ਮੈਨੂੰ ਇਸ ਗੱਲ ਦਾ ਮਾਣ ਆ ਵੀ ਹਰ ਖੇਤਰ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਮੱਲਾਂ ਮਾਰ ਰਹੀਆਂ ਨੇ। ਮੈਂ ਤਾਂ ਕੱਲ੍ਹ ਕਿਤੇ ਪਰਸੋਂ ਗੱਲ ਕਰ ਰਿਹਾ ਸੀ ਵੀ ਮੈਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਨੌਕਰੀਆਂ ਵਿੱਚ ਮੁੰਡਿਆਂ ਨੂੰ ਰਿਜ਼ਰਵੇਸ਼ਨ ਦੇਣੀ ਪੈਣੀ ਆ, ਨਹੀਂ ਤਾਂ ਸਾਰੀਆਂ ਕੁੜੀਆਂ ਨੇ ਬਾਜੀ ਮਾਰ ਜਾਣੀ ਆ। 100% ਕੁੜੀਆਂ ਨੌਕਰੀ ਲੈਣਗੀਆਂ, ਕਿਉਂਕਿ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਨੰਬਰ ਕੁੜੀਆਂ ਲਿਆ ਰਹੀਆਂ ਨੇ, ਮੈਰਿਟ 'ਚ ਕੁੜੀਆਂ ਆ ਰਹੀਆਂ ਨੇ, ਤੇ ਕੁਦਰਤੀ ਗੱਲ ਆ ਵੀ ਨੌਕਰੀਆਂ ਉਹਨਾਂ ਨੂੰ ਮਿਲਣੀਆਂ ਨੇ। ਸੋ ਇਸ ਕਰਕੇ ਮੈਂ ਹੁਣ ਇਹ ਸਮਝਦਾ ਵੀ ਕੁੜੀਆਂ ਮੁਕਾਬਲੇ ਵਿੱਚ ਬਹੁਤ ਅੱਗੇ ਨਿਕਲ ਗਈਆਂ। ਮੇਰਾ ਆਸ਼ੀਰਵਾਦ ਵੀ ਆ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਉਹਨੂੰ ਹੋਰ ਅੱਗੇ ਤੋਂ ਅੱਗੇ ਕੰਮ
ਅੱਜ ਕਿੱਥੇ ਕਿੱਥੇ ਉਦਘਾਟਨ ਹੈਗੇ ਜੀ?
ਹਾਂਜੀ।
ਅੱਜ ਕਿੱਥੇ ਕਿੱਥੇ ਉਦਘਾਟਨ ਹੈ?
ਅੱਜ ਚਾਰ ਜਗ੍ਹਾ ਤੇ ਉਦਘਾਟਨ ਨੇ। ਇੱਕ ਦਾਊ ਹੈ, ਇੱਕ ਰਾਮਗੜ੍ਹ ਹੈ, ਫੇਸ 6 ਦੇ ਵਿੱਚ ਨੇ, ਤੇ ਐਦਾਂ ਹੀ ਸਾਰਾ ਰੂਟੀਨ ਹੈ, ਚੱਲਦਾ ਰਹਿਣਾ। ਰਾਏਪੁਰ ਵੀ ਹੈ ਤੇ ਚਾਰ ਜਗ੍ਹਾ ਦੇ ਉੱਤੇ ਅੱਜ ਉਦਘਾਟਨ ਵੀ ਨੇ ਤੇ ਨਾਲ ਹੀ ਇਹ ਸਿੱਖਿਆ ਕ੍ਰਾਂਤੀ ਵੀ ਹੈ ਤੇ ਨਾਲ ਸਾਡਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦਾ ਵੀ ਪ੍ਰੋਗਰਾਮ ਨਾਲ ਦੀ ਨਾਲ ਹੀ।
ਕਿੰਨਾ ਉਤਸ਼ਾਹ ਹੈ ਲੋਕਾਂ 'ਚ, ਬੱਚਿਆਂ 'ਚ?
ਤੁਸੀਂ ਦੇਖ ਲਿਓ, ਆ ਜਾਓ, ਮੈਂ ਤਾਂ ਕਹਿੰਦਾ ਨਾਲ ਚੱਲੋ ਤੁਸੀਂ ਸਾਡੇ, ਤੁਸੀਂ ਦੇਖੋਗੇ ਵੀ ਲੋਕ ਲਾਈਨਾਂ ਲਾ ਕੇ ਆ ਰਹੇ ਨੇ ਤੇ ਲੋਕਾਂ ਦੇ ਉਤਸ਼ਾਹ ਔਰ ਜਿਹੜੀ ਸਿੱਖਿਆ ਕ੍ਰਾਂਤੀ ਦਾ ਇੱਕ ਤਰ੍ਹਾਂ ਦਾ ਬਣੀ ਰਹੀ ਹੈ ਲੋਕਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ, ਔਰ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਆ ਜਿਹੜਾ, ਇਹ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਲੈ ਕੇ ਆ ਰਿਹਾ ਤੇ ਲੋਕ ਆਪਣੇ ਆਪ ਹੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਆ ਜਿਹੜੇ ਹੋ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਨਸ਼ਿਆਂ ਦਾ ਵੀ ਜਿਹੜਾ ਕੰਮ ਉਹ ਖਤਮ ਕਰ ਦਿਆਂਗੇ ਜੀ।